ਜੋ ਬੰਦੇ ਨੇ ਅਸੀਂ ਗਲਤ ਕੀਤਾ ਕਿਉਂਕਿ ਸਾਨੂੰ ਗਲਤ ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ ਡ੍ਰਾਈਵਰ ਕਾਫੀ ਸੀਗੀ ਇਹ ਉਸ ਦੇ ਵਿੱਚ ਗੱਡੀ ਦੇ ਚੱਲਦੀ ਗੱਡੀ ਦੇ ਵਿੱਚ ਹੈ ਡਰਾਈਵਰ ਨੇ ਚੇਂਜ ਕਰ ਰਹੀ ਸੀ ਚੱਲਦੀ ਗੱਡੀ ਇਨ੍ਹਾਂ ਦਾ ਤਰਾਨ ਵੀ ਕੀਤਾ ਗਿਆ ਇਹਨਾਂ ਨੂੰ ਸਮਝਾਇਆ ਗਿਆ ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਨਹੀਂ ਨਾ 참 ਵੀ ਹੋ ਸਕਦਾ ਕਿਸੇ ਦਾ ਜਾਂ ਆਪਣਾ ਵੀ ਹੋ ਸਕਦਾ ਤੁਹਾਸੀ ਇਹ ਗਲਤੀ ਮੰਨਦੇ ਅਸੀਂ ਆਪ ਦਾ ਅਹਿਸਾਸ ਕਰਦੇ ਆ ਗਲਤੀ ਦਾ ਅਹਿਸਾਸ ਸਾਡੇ ਸਾਹਮਣੇ ਇਹਨਾਂ ਕੁਝ ਦਿਨ ਪਹਿਲਾਂ ਆਪਣੇ ਗੱਡੀ ਦੇ ਵਿੱਚ ਕਨੈਕਟਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਕਨੈਕਟਰ ਸਾਈਡ ਚੇਂਜ ਕਰ ਲਈ ਚੱਲਦੀ ਗੱਡੀ ਦੇ ਵਿੱਚ ਜਿਸ ਇੱਕ ਵੀਡੀਓ ਵਾਇਰਲ ਹੋਈ ਸੀਗੀ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਇਆ ਜਿਸ ਦੇ ਸੰਬੰਧ ਵਿੱਚ ਉਹਨਾਂ ਇਹਨਾਂ ਦਾ ਚਲਾਨ ਵੀ ਕੀਤਾ ਗਿਆ ਇਹਨਾਂ ਨੂੰ ਸਮਝਾਇਆ ਗਿਆ ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਤੇ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਅਸੀਂ ਅੱਗੇ ਤੋਂ ਇਹ ਜਹਾ ਨਹੀਂ ਕਰਾਂਗੇ ਕਿਉਂਕਿ ਜੇ ਕਰਾਂਗੇ ਤਾਂ ਐਕਸੀਡੈਂਟ ਹੋ ਜਾਂਦਾ ਜਾਂ ਸਾਡੀ ਜਾਨ ਚਲੀ ਜਾਂਦੀ ਸਾਡੀ ਜਾਂ ਕਿਸੇ ਦੀ ਹੋਰ ਚਲੀ ਜਾਂਦੀ। ਕੋਈ ਅਸੀਂ ਚੱਲਦੀ ਗੱਡੀ ਦੇ ਵਿੱਚ ਆਪਣਾ ਡਰਾਈਵਰ ਚੇਂਜ ਕਰ ਰਹੇ ਸੀਗੇ। ਇਹਨਾਂ ਦਾ ਚਲਾਨ ਅਸੀਂ ਕਰ ਦਿੱਤਾ। ਅਸੀਂ ਛੋਟੇ ਚੈਨਲ ਆਹੀ ਬੱਚਿਆਂ ਨੂੰ ਫੀਲ ਕਰਦੇ ਆਂ ਵੀ ਗੱਡੀਆਂ ਚਲਾਓ ਲਾਇਸੈਂਸ ਬਣਾਓ ਤੇ ਕਾਗਜ਼ਾਤ ਪੂਰੇ ਕਰੋ ਇਹੋ ਜਿਹਾ ਕੰਮ ਨਾ ਕਰੋ ਕਿਉਂਕਿ ਇਕੱਲੇ-ਇਕੱਲੇ ਬੱਚੇ ਨੇ ਐਕਸੀਡੈਂਟ ਹੋ ਜਾਂਦਾ ਬੜੀ ਪ੍ਰੋਬਲਮ ਆਉਂਦੀ ਆ ਮਾਪਿਆਂ ਨੂੰ ਤੇ ਇਹ ਅਗਰ ਕੋਈ ਨਿਸ਼ਾਨ ਜਾਂ ਕਿਸੇ ਰਾਹਗੀਰ ਦਾ ਵੀ ਨਿਸ਼ਾਨ ਹੋ ਸਕਦਾ ਕਿਉਂਕਿ ਟ੍ਰੈਫਿਕ ਕਾਫੀ ਸੀਗੀ ਇਹ ਉਸ ਦੇ ਵਿੱਚ ਗੱਡੀ ਦੇ ਚੱਲਦੀ ਗੱਡੀ ਦੇ ਵਿੱਚ ਡਰਾਈਵਰ ਨੇ ਚੇਂਜ ਕਰ ਰਹੀ ਸੀ ਚੱਲਦੀ ਗੱਡੀ ਦੇ ਵਿੱਚ ਅਸੀਂ ਅਣਜਾਣ ਮਤਚਾਨ ਕੇ ਚੱਲਦੀ ਗੱਡੀ ਜੇ ਇੰਸਟਾਗ੍ਰam ਤੇ ਵੀਡੀਓ ਪਾਉਣ ਦੇ ਲਈ ਅਸੀਂ ਸਟੰਟ ਕੀਤਾ ਜੋ ਕਿ ਸਾਨੂੰ ਇਹ ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ ਠੀਕ ਹੈ ਇਹ ਨਾਲ ਸਾਡੀ ਵੀ ਜਾਨ ਜਾ ਸਕਦੀ ਹੈ ਕਿਸੇ ਹੋਰ ਦੀ ਵੀ ਜਾਨ ਜਾ ਸਕਦੀ ਸੀ ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੇ ਕੋਈ ਵੀ ਹੋਰ ਵੀ ਕੋਈ ਵੱਡਾ ਅਜੇ ਦਾ ਜਾਂ ਛੋਟਾ ਭਰਾ ਸਾਡਾ ਕੋਈ ਅਜਾ ਸਟੰਟ ਨਾ ਕਰੇ ਸੋ ਇਹ ਜਾਨੀ ਨਕਸ਼ਾਨ ਵੀ ਹੋ ਸਕਦਾ ਕਿਸੇ ਦਾ ਜਾਂ ਆਪਣਾ ਵੀ ਹੋ ਸਕਦਾ ਸੋ ਅਸੀਂ ਇਹ ਗਲਤੀ ਮੰਨਦੇ ਅਸੀਂ ਆਪਦਾ ਅਹਿਸਾਸ ਕਰਦੇ ਆ ਗਲਤੀ ਦਾ ਅਹਿਸਾਸ ਜੀ ਹਾਂ ਵੀਊ ਦੇ ਚੱਕਰ 'ਚ ਜਾਂ ਫੇਮ ਲੈਣ ਦੇ ਚੱਕਰ 'ਚ ਬਹੁਤ ਕੁਝ ਕਰਦੇ ਦੁਨੀਆ ਹਨਾ ਤੇ ਸੋ ਇਹ ਨਹੀਂ ਕਰਨਾ ਚਾਹੀਦਾ ਅਸੀਂ ਸਹੀ ਅਸੂਲਾਂ ਤੌਰ 'ਤੇ ਚੱਲਣਾ ਤੇ ਹੋਰ ਵੀ ਕੰਮ ਬਹੁਤ ਨੇ ਸਹੀ ਆਪਣਾ ਕੰਮ ਕਰਨਾ ਤੇ ਇਹ ਅਜਾ ਗਲਤ ਕੰਮ ਨਹੀਂ ਕਰਨਾ ਚਾਹੀਦਾ